ਬਹੁਤ ਵਧੀਆ ਪੁੱਤ ਅਖੀਰ ਵਾਲਾ ਵੀ ਅਖੀਰ ਵਾਲਾ ਬਹੁਤ ਵਧੀਆ ਅਖੀਰ ਦੇ ਵਿੱਚ ਵੀ ਬੋਲਦੇ ਮੈਡਮ ਹੁਣੀ ਕਰ ਰਹੇ ਚਲੋ ਅਖੀਰ ਚ ਮੈਂ ਕਹਿਣਾ ਚਾਹੁੰਦਾ ਜੀ ਹੋ ਜਤਾ ਹੈ ਚਲੋ ਅਖੀਰ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕੋਈ ਵੀ ਕੰਮ ਕਰਨਾ ਨਹੀਂ ਸਾਡੀ ਜਾਨ ਨੂੰ ਤੁਹਾਡੇ ਲਿਖੇ ਸੰਸਥਾ ਨੂੰ ਇਸ ਬੱਚੇ ਨੂੰ ਸਲੂਟ ਬਹੁਤ ਵਧੀਆ ਬਹੁਤ ਵਧੀਆ ਮੈਡਮ ਬਹੁਤ ਵਧੀਆ ਸਿੱਖਿਆ ਦਿੱਤੀ ਬੱਚਿਆਂ ਨੂੰ ਬਹੁਤ ਵਧੀਆ